ਪਿਛਲੇ ਦਿਨਾਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਸੁਖਦੇਵ ਸਿੰਘ ਢੀਂਡਸਾ ਦਾ ਅਚਾਨਕ ਦੇਹਾਂਤ ਹੋ ਗਿਆ ਸੀ ਤੇ ਅੱਜ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਰੱਖੇ ਗਏ ਪਾਠ ਦੇ ਭੋਗ ਤੇ ਅੰਤਿਮ ਅਰਦਾਸ ਸੰਗਰੂਰ ਵਿਖੇ ਗੁਰਦੁਆਰਾ ਨਾਨਕਿਆਣਾ ਸਾਹਿਬ ਵਿਖੇ ਕਰਵਾਈ ਗਈ ਹੈ। ਇਸ ਮੌਕੇ ਜਿੱਥੇ ਵੱਡੀ ਗਿਣਤੀ 'ਚ ਆਮ ਲੋਕ ਉਹਨਾਂ ਦੇ ਸ਼ਰਧਾਂਜਲੀ ਸਮਾਗਮ 'ਚ ਸ਼ਾਮਲ ਹੋਏ, ਉੱਥੇ ਹੀ ਸਿਆਸਤ ਨਾਲ ਜੁੜੇ ਹਰ ਪਾਰਟੀ ਦੇ ਵੱਡੇ ਦਿੱਗਜਾਂ ਵੱਲੋਂ ਭੋਗ ਸਮਾਗਮ 'ਚ ਪਹੁੰਚ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਇਸ ਮੌਕੇ ਕੇਂਦਰੀ ਮੰਤਰੀ ਹਰਦੀਪ ਪੁਰੀ ਤੋਂ ਇਲਾਵਾ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੀ ਅੰਤਿਮ ਅਰਦਾਸ 'ਚ ਸ਼ਾਮਲ ਹੋਏ ਦਿਖਾਈ ਦਿੱਤੇ ਨੇ। ਇਸ ਮੌਕੇ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਵੱਲੋਂ ਕੀ-ਕੀ ਗੱਲਾਂ ਸੁਖਦੇਵ ਸਿੰਘ ਢੀਂਡਸਾ ਨੂੰ ਯਾਦ ਕਰਦਿਆਂ ਕਹੀਆਂ ਗਈਆਂ ਨੇ, ਹੁਣ ਤੁਹਾਨੂੰ ਇੱਕ-ਇੱਕ ਕਰਕੇ ਇਹ ਵੀ ਸੁਣਾ ਦਿੰਨੇ ਹਾਂ।
ਬਿਨਾਂ ਕਿਸੇ ਦਾਗ ਤੋਂ ਤੇ ਕਹਿ ਲਓ ਪੰਥਕ ਰਾਜਨੀਤੀ ਕੀਤੀ, ਸੇਵਾ ਜਿਹੜੀ ਪੰਥ ਦੀ ਕੀਤੀ ਹੈ। ਸੋ ਅੱਜ ਉਹਨਾਂ ਦਾ ਸ਼ਰਧਾਂਜਲੀ ਸਮਾਗਮ ਹੈ ਤੇ ਅੱਜ ਮੈਨੂੰ ਲੱਗਦਾ ਵੀ ਕਿਉਂਕਿ ਸਾਡੇ ਇਸ ਇਲਾਕੇ ਦੇ ਬਹੁਤ ਕੱਦਾਵਰ ਲੀਡਰ ਸੀਗੇ, ਅਕ੍ਰੋਸ ਪਾਰਟੀ ਸਾਰੇ ਲੋਕ ਜਿਹੜੇ ਆ, ਸਮਾਜ ਸੇਵੀ ਸੰਸਥਾਵਾਂ ਸਾਰੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਲਈ ਪਹੁੰਚੇ ਆ। ਅਸੀਂ ਵੀ ਸਾਡੇ ਪ੍ਰਧਾਨ ਅਰੋੜਾ ਸਾਹਿਬ ਦੇ ਨਾਲ ਸਾਰੇ ਹੀ ਅੱਜ ਆਮ ਆਦਮੀ ਪਾਰਟੀ ਵੱਲੋਂ
ਹੈ ਜੀ। ਢੀਂਡਸਾ ਸਾਹਿਬ ਇੱਕ ਯੁੱਗ ਸੀਗੇ। ਐਸੇ ਸ਼ਰੀਫ, ਐਸੇ ਸਿਆਸਤਦਾਨ, ਐਸੇ ਦੂਰਅੰਦੇਸ਼ ਲੋਕ ਬਹੁਤ ਦੁਨੀਆ 'ਚ ਘੱਟ ਹੁੰਦੇ ਨੇ। ਢੀਂਡਸਾ ਸਾਹਿਬ 'ਚ ਇਹ ਸਾਰੇ ਗੁਣ ਸੀਗੇ।
ਢੀਂਡਸਾ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਸੀਨੀਅਰ ਲੀਡਰ ਸੀ ਔਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਬੜਾ ਕਾਰਜ ਕੀਤਾ ਹੈ। ਉਹਨਾਂ ਦਾ ਚਲਾਣਾ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਲਈ ਬੜਾ ਅਸਹਿ ਹੈ। ਬਸ ਇਹੋ ਅਰਦਾਸ ਕਰਦੇ ਹਾਂ ਕਿ ਅਕਾਲ ਪੁਰਖ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਮਹਾਨ ਲੀਡਰ, ਇੱਕ ਸਦੀ ਦਾ ਅੰਤ ਹੋ ਗਿਆ। ਬੰਦੇ ਤੋਂ ਵੱਡੇ ਸਨ ਸਿਆਸਤ ਦੇ ਹਵਾਲੇ ਨਾਲ ਵੀ, ਲੇਕਿਨ ਇਨਸਾਨ ਦੇ ਤੌਰ ਤੇ ਇਨਸਾਨੀਅਤ ਕਰਕੇ ਬੜੇ ਸੀ। ਔਰ ਮੇਰਾ ਤਾਂ ਅਸੀਂ ਤਾਂ ਉਹਨਾਂ ਦੀ ਸਾਰੇ ਫਾਦਰਲੀ ਰਿਸਪੈਕਟ ਕਰਦੇ ਸੀ। ਉਹ ਬਹੁਤ ਤਕਲੀਫ ਦੇ ਹੈ ਉਹਨਾਂ ਦਾ ਜਾਣਾ, ਪਰ ਜੋ ਹੁਕਮ ਹੈ ਮਾਲਕ ਦਾ।
ਮੁਲਾਕਾਤ ਕਦੇ ਹੋਈ, ਕੋਈ ਗੱਲਬਾਤਾਂ ਹੋਈਆਂ?
ਬਹੁਤ ਮੁਲਾਕਾਤਾਂ ਹੋਈਆਂ, ਗੱਲਬਾਤ ਵੀ ਹੋਈ। ਦਿੱਲੀ ਵੀ ਮੈਂ ਮਿਲਦਾ ਰਿਹਾ, ਦਿੱਲੀ ਵਾਲੇ ਘਰ ਵੀ, ਪਿੱਛੇ ਚੰਡੀਗੜ੍ਹ ਵੀ ਗਿਆ ਸੀ, ਚੰਡੀਗੜ੍ਹ ਤੋਂ ਨਵਾਂ ਘਰ ਜਿਹੜਾ ਬਣਿਆ ਕੁਝ ਮਹੀਨੇ ਪਹਿਲਾਂ। ਲੇਕਿਨ ਹੁਣ ਗੱਲ ਇਹ ਹੈ ਕਿ ਹੁਕਮ ਹੈ ਮਾਲਕ ਦਾ, ਵਾਹਿਗੁਰੂ ਦਾ ਹੁਕਮ ਹੈ।
ਦੇਖੋ, ਢੀਂਡਸਾ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਹੈ ਜਿਹੜੀ ਉਹ ਸਮਾਜ ਦੇ, ਕੌਮ ਦੇ, ਪੰਥ ਦੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਲੇਖੇ ਲਾਈ ਆ। ਸੇਵਾਵਾਂ ਨਿਭਾਈਆਂ, ਪੰਜ ਵਾਰ ਐਮਐਲਏ ਰਹੇ, ਉਹ ਮੰਤਰੀ ਰਹੇ ਤੇ ਬਹੁਤ ਵਧੀਆ ਜਿਹੜਾ ਉਹ ਕੰਮ ਕਰ ਰਹੇ ਨੇ ਅਤੇ ਅੱਜ ਹਜ਼ਾਰਾਂ ਦਾ ਜਿਹੜਾ ਇਕੱਠ ਆ ਉਹ ਇਹ ਸਾਬਤ ਕਰਦਾ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਸੀ ਉਹ ਸਮਾਜ ਸੇਵਾ ਨੂੰ ਸਮਰਪਿਤ ਸੀ।
ਬੜਾ ਸਾਫਟ ਸਪੋਕਨ, ਮਿਹਨਤੀ, ਸਧਾਰਨ ਘਰ ਚੋਂ ਉੱਠਿਆ ਜਿਹੜਾ ਪੰਜਾਬ 'ਚ ਵੀ ਤੇ ਸੈਂਟਰ 'ਚ ਵੀ ਮਕਬੂਲ ਸੀ, ਜਿਹਨੇ ਗਰੀਬੀ ਅਮੀਰੀ ਸਾਰਾ ਕੁਝ ਦੇਖੀ ਸੀ, ਉਹ ਬੰਦਾ ਸਾਡੇ ਕੋਲੋਂ ਅੱਜ ਵਿਛੜ ਗਿਆ। ਉਹਦੇ ਜਾਣ ਦਾ ਪਰਿਵਾਰ ਨੂੰ ਤਾਂ ਘਾਟਾ ਪੈਂਦਾ ਹੀ ਜਦੋਂ ਚੰਗਾ ਬੰਦਾ ਜਾਂਦਾ। ਅੱਜ ਸਮਾਜ ਨੂੰ, ਪਾਰਟੀ ਨੂੰ ਇਹੋ ਜਿਹੇ ਬੰਦਿਆਂ ਦੀ ਜ਼ਿਆਦਾ ਲੋੜ ਸੀ, ਸੋ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਪਿਆ। ਔਰ ਇਹੋ ਜਿਹੇ ਬੰਦੇ ਜਿਹੜੇ ਆ ਅੱਜ ਪੋਲੀਟਿਕਸ 'ਚ ਬਹੁਤ ਘੱਟ ਲੱਭਦੇ ਆ, ਕਿਉਂਕਿ ਅੱਜ ਪੋਲੀਟਿਕਸ 'ਚ ਬਹੁਤੇ ਲੋਕ ਆਪਣੇ ਸੈਲਫ ਵਾਸਤੇ ਤੇ ਜ਼ਬਾਨ ਤੇਜ਼ ਕਰਕੇ ਲੋਕ ਜਾਣੇ ਜਾਂਦੇ ਆ। ਇਹਨੇ ਮੇਰਾ ਖਿਆਲ ਕਦੀ ਉੱਚੀ ਬੋਲ ਕੇ ਦੇਖਿਆ ਵੀ ਨਹੀਂ ਹੋਣਾ। ਮੈਂ ਇਹਨਾਂ ਨੂੰ ਜਦੋਂ ਭਰ ਜਵਾਨੀ 'ਚ ਸੀ ਤੇ ਮੈਂ ਤਾਂ ਬਚਪਨ 'ਚ ਪੋਲੀਟਿਕਸ 'ਚ ਆ ਗਿਆ ਸੀ, ਤਾਂ ਮੈਂ ਉਦੋਂ ਤੋਂ ਇਹਨਾਂ ਨੂੰ ਦੇਖਦਾ ਆਇਆ ਕਿ ਬੜਾ ਹੌਸਲੇ ਵਾਲਾ ਤੇ ਇੱਕ ਥਾਂ ਖੜ੍ਹਨ ਵਾਲਾ ਚੰਗਾ ਆਦਮੀ।
ਸਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਦਾ ਉਹਨਾਂ ਦਾ ਭੋਗ ਹੈ ਔਰ ਮੈਂ ਸਮਝਦਾ ਕਿ ਉਹਨਾਂ ਦਾ ਦਹਾਕਿਆਂ ਲੰਬਾ ਜੀਵਨ, ਸਿਆਸੀ ਜੀਵਨ, ਉਹ ਪੰਜਾਬ ਨੂੰ ਔਰ ਖਾਸ ਤੌਰ ਤੇ ਅਕਾਲੀ ਦਲ ਦੀ ਰਾਜਨੀਤੀ ਨੂੰ ਸਮਰਪਿਤ ਰਿਹਾ। ਬੜੀ ਲੰਬੀ ਔਰ ਵੱਡੀ ਲੈਗੇਸੀ ਉਹ ਆਪਦੇ ਪਿੱਛੇ ਛੱਡ ਕੇ ਗਏ ਨੇ ਔਰ ਉਹਨਾਂ ਦੀ ਉਸ ਲੈਗੇਸੀ ਤੋਂ ਅੱਜ ਦੀ ਸਿਆਸੀ ਜਮਾਤ ਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ। ਚਾਹੇ ਸਿਆਸੀ ਤੌਰ ਤੇ ਅਲੱਗ-ਅਲੱਗ ਅਲਾਈਨ ਸੀਗੇ, ਪਰ ਇਹੋ ਜਿਹੀਆਂ ਸ਼ਖਸੀਅਤਾਂ ਜਦੋਂ ਜਾਂਦੀਆਂ ਨੇ ਤੇ ਉਦੋਂ ਸਮਾਜ ਨੂੰ ਔਰ ਪੂਰੇ ਰਾਜਨੀਤਿਕ ਸਰਕਲ ਨੂੰ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਹੁੰਦਾ। ਸੋ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਔਰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣ।
ਇੱਕ ਸੰਸਦ ਦੇ ਤੌਰ ਤੇ ਉਹਨੇ ਕੰਮ ਕੀਤਾ। ਜੇ ਉਹ ਸਿਆਸਤ ਵਿੱਚ ਰਹੇ ਹੈ ਤੇ ਇੱਦਾਂ ਦਾ ਸਿਆਸੀ ਜਿਹੜਾ ਕਿ ਸਾਦਗੀ ਵੀ ਮਨ 'ਚ ਹੋਵੇ, ਸਭਨਾਂ ਨੂੰ ਮਿਲਣ ਵਾਲਾ ਵੀ ਹੋਵੇ, ਸਭਨਾਂ ਦਾ ਸਤਿਕਾਰ ਕਰਨ ਵਾਲੇ ਵੀ ਹੋਣ, ਸਭਨਾਂ ਨੂੰ ਬੁੱਕਲ 'ਚ ਲੈਣ ਵਾਲੇ ਵੀ ਹੋਣ ਤੇ ਹਰ ਇੱਕ ਦੇ ਕੰਮ ਆਉਣ ਵਾਲਾ ਵਿਅਕਤੀ ਜਿਹੜਾ ਹੁੰਦਾ, ਇੱਕ ਸਫਲ ਕਾਮਯਾਬ ਜਿਹੜਾ ਉਹ ਸਿਆਸੀ ਹੁੰਦਾ। ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਨੇ ਬਹੁਤ ਪਿਆਰ ਬੀਜਿਆ। ਤੁਸੀਂ ਦੇਖ ਹੀ ਰਹੇ ਹੋ ਜਦੋਂ ਤੋਂ ਲੈ ਕੇ ਉਹ ਗਏ ਹੈ, ਮੇਰਾ ਖਿਆਲ ਹੈ ਕੋਈ ਦੇਸ਼ ਦਾ ਕੋਈ ਲੀਡਰ ਹੋਵੇ ਜਾਂ ਪੰਜਾਬ ਦਾ ਲੀਡਰ ਹੋਵੇ, ਹਰਿਆਣਾ ਦਾ ਲੀਡਰ ਹੋਵੇ, ਜਿਨ੍ਹਾਂ ਨੇ ਵੀ ਉਹਦੇ ਨਾਲ ਸਾਥ ਨਿਭਾਇਆ, ਉਹ ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ। ਔਰ ਪੰਜਾਬ ਦੀ ਧਰਤੀ ਵਾਸਤੇ ਤੇ ਉਹਨਾਂ ਨੇ ਜਿੱਥੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਤੇ ਪਾਰਟੀ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ, ਭਾਵੇਂ ਉਹ ਐਮਰਜੈਂਸੀ ਦੀ ਲੜਾਈ ਸੀ, ਉਹਦੇ ਵਿੱਚ ਵੀ ਉਹਨਾਂ ਨੇ ਉੱਨੀ ਮਹੀਨੇ ਲਗਾਤਾਰ ਸੰਘਰਸ਼ ਵਿੱਚ ਸ਼ਾਮਲ ਹੋਏ।
ਸਿਆਸਤਦਾਨ ਸਨ, ਨਾਲੇ ਸਾਰਿਆਂ ਨਾਲੋਂ ਵੱਡੇ ਕਿਰਦਾਰ ਦੀ ਗੱਲ ਹੈ, ਅੱਜ ਸਾਰੀਆਂ ਪੋਲੀਟੀਕਲ ਜਮਾਤਾਂ ਇੱਥੇ ਆਈਆਂ, ਸਾਰੇ ਉਹਨਾਂ ਦੇ ਪਿਆਰ ਨਾਲ ਆਏ, ਕੋਈ ਮਜਬੂਰੀ ਨਾਲ ਨਹੀਂ ਆਇਆ, ਕੋਈ ਹਾਜ਼ਰੀ ਲਾਉਣ ਨਹੀਂ ਆਇਆ, ਸਾਰੇ ਦਿਲੋਂ ਆਏ। ਤੇ ਸਾਡੀ ਸਾਰਿਆਂ ਦੀ ਸਹਾਨੁਭੂਤੀ ਜਿਹੜੀ ਹੈ ਢੀਂਡਸਾ ਪਰਿਵਾਰ ਤੇ ਉਹਨਾਂ ਦੇ ਬੇਟੇ ਸਰਦਾਰ ਪਰਮਿੰਦਰ ਸਿੰਘ ਹੋਣਾਂ ਨਾਲ ਹੈ। ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਰਿਵਾਰ ਤੇ ਮਿਹਰ ਬਖਸ਼ਣ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।